ਟਕਸਾਲ ਦੀ ਗੱਲ ਆਉਂਦੀ ਹੈ ਤਾਂ ਇਹ ਵੀ ਆਉਂਦਾ ਵੀ ਬੜਾ ਜੀਵਨ ਉੱਥੇ ਰਹਿਣ ਵਾਲਾ ਜਿਹੜਾ ਬੜਾ ਕਠਿਨ ਹੈ। ਸੋ ਉਹ ਤੁਸੀਂ ਉੱਥੇ ਰਹੇ ਹੋ, ਵਿਚਰੇ ਹੋ, ਸੋ ਉਹ ਉੱਥੋਂ ਦਾ ਜਿਹੜਾ ਜੀਵਨ ਹੈ ਟਕਸਾਲ ਦਾ, ਅੰਦਰ ਦਾ ਜਿਹੜਾ ਟਕਸਾਲ, ਉਹ ਕਿਸ ਤਰੀਕੇ ਦਾ ਹੁੰਦਾ?
ਉਹ ਉੱਥੇ 4 ਵਜੇ ਤੋਂ ਬਾਅਦ ਤੁਹਾਨੂੰ ਕੋਈ ਸਿੰਘ ਸੁੱਤਾ ਨਹੀਂ ਮਿਲਦਾ।
ਸਾਰੇ ਜਾਗ ਜਾਂਦੇ ਆ।
ਸਾਰੇ ਅੰਮ੍ਰਿਤ ਵੇਲੇ ਸਾਰੇ ਸੰਭਾਲਦੇ ਨੇ। ਪੰਜ ਬਾਣੀਆਂ ਦਾ ਨਿਤਨੇਮ, ਕਥਾ ਹੁੰਦੀ ਹੈ।
ਹਾਂਜੀ।
ਅੱਡ ਅੱਡ ਡਿਊਟੀਆਂ ਹੁੰਦੀਆਂ, ਕਿਸੇ ਨੇ ਆਸਾ ਦੀ ਵਾਰ ਲਾਉਣੀ, ਕਿਸੇ ਦੂਸਰੇ ਦਿਨ ਦੂਸਰੇ ਜਥੇ ਦੀ, ਤੇ ਜਥੇ ਬੜੇ ਚਾਅ ਦੇ ਨਾਲ ਉੱਥੇ ਕੀਰਤਨ ਕਰਦੇ ਆ।
ਹਾਂਜੀ।
ਤੇ ਯਾਨੀ ਕਿ ਕੋਈ ਉੱਥੇ ਕੋਈ ਪੈਸਾ ਨਹੀਂ, ਇਹ ਨਹੀਂ ਕਿ ਕੋਈ ਤਨਖਾਹ ਹੈ, ਸਿਰਫ ਪਿਆਰ ਦੇ ਨਾਲ ਹੀ। ਤੇ ਬਾਬਾ ਜੀ ਸਾਰਿਆਂ ਦਾ ਘਰ ਵੈਸੇ ਪੂਰਾ ਕਰ ਦਿੰਦੇ, ਕਿਉਂਕਿ ਉਹ ਸਿੰਘਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਕਈ ਸਿੰਘਾਂ ਨੂੰ।
ਹਾਂਜੀ।
ਤੇ ਇਸ ਵੇਲੇ 200, 250, 300 ਤੋਂ ਵੱਧ ਸਿੰਘ ਹੈ ਜਿਹੜਾ ਬਾਬਾ ਜੀ ਨਾਲ ਹੁੰਦਾ ਸੀ, ਜਿਹੜਾ ਅਮਰੀਕਾ ਦੇ ਵਿੱਚ ਸੈੱਟ ਹੈ।
ਹਾਂਜੀ। ਹੂੰ।
ਕਈਆਂ ਦੇ ਆਪੋ ਆਪਣੇ ਕਾਰੋਬਾਰ ਨੇ।
ਜੀ।
ਬਾਬਾ ਜੀ ਸਾਰਿਆਂ ਦੀ ਮਾਂ ਸੀ ਜਥੇ ਦੀ।
ਬਾਬਾ ਠਾਕਰ ਸਿੰਘ ਜੀ।
ਹਾਂ, ਬਾਬਾ ਠਾਕਰ ਸਿੰਘ ਨੇ ਮਾਤਾ ਪਿਤਾ ਦਾ ਜਿਹੜਾ ਰੁਤਬਾ ਹੁੰਦਾ ਨਾ, ਉਹ ਤੋਂ ਵੀ ਉੱਚਾ ਸੀ ਉਹਨਾਂ ਦਾ ਕਿਰਦਾਰ, ਜਿਹੜਾ ਉਹਨਾਂ ਨੇ ਸਿੰਘਾਂ ਵਾਸਤੇ ਯਾਨੀ ਕੌਮ ਵਾਸਤੇ ਕੀਤਾ।